ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਕਰਦੇ ਆਪਣੇ YouTube channel Majha_DairiesPb02 ਤੇ। ਇਹ ਵੀਡੀਓ ਲੇਟ ਅਪਲੋਡ ਹੋ ਰਹੀ ਹੈ। ਅਸੀਂ ਦਰਸ਼ਨ ਕਰਨ ਗਏ ਸੀਗੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਸ਼ਹੀਦਾਂ ਸਾਹਿਬ ਔਰ ਬਾਬਾ ਜੀ ਦੇ ਜਨਮ ਦਿਨ ਦੀਆਂ ਤਿਆਰੀਆਂ ਚੱਲ ਰਹੀਆਂ ਸੀਗੀਆਂ। ਔਰ ਤੁਸੀਂ ਵੇਖਣਾ ਕਿ ਇੰਨੀ ਰੌਣਕ ਲੱਗੀ ਹੋਈ ਸੀਗੀ, ਇੰਨੀ ਸੇਵਾ। ਉਸ ਗੇਟ ਤੋਂ ਲੰਘਣਾ।
ਸ੍ਰੀ ਨਾਨਕ ਗੁਰੂ ਅਮਰਦਾਸ ਬਲਵੰਤ ਰਾਮਦਾਸ ਅਰਜਨ ਗੁਰੂ ਵਰ ਸ੍ਰੀ ਹਰਿਗੋਬਿੰਦ। ਹਰਿ ਰਾਇ ਵਰ ਕ੍ਰਿਸ਼ਨ ਗੁਰ ਤੇਗ ਬਹਾਦਰ ਚੰਦ। ਦਸਵੇਂ ਗੋਬਿੰਦ ਸਿੰਘ ਗੁਰੂ ਜੀਓ ਰਾਸਤਬਾਜ਼ੀ ਕੁਨਦ। ਰਹੀਮੇ ਬਾਰੋ ਰਹਿਮ ਸਾਜੀ ਕੁਨਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਵੇਖੋ ਜੀ, ਅਸੀਂ ਵੀ ਤੇ ਸੱਚ ਦੇ ਰਾਹ ਤੇ ਚੱਲਣ ਵਾਲੇ ਆ, ਸਾਡੇ ਨਾਲ ਆਹ ਹੋ ਗਿਆ, ਆਹ ਹੋ ਗਿਆ, ਧਿਆਨ ਦੇਣਾ। ਗੁਰਬਾਣੀ ਦਾ ਸਿਧਾਂਤ ਹੈ, ਗੁਰੂ ਅੰਗਦ ਦੇਵ ਜੀ ਦੇ ਬਚਨ ਨੇ, ਗੁਰਮੁਖ ਸਿਉ ਮਨਮੁਖ ਅੜੈ ਅਤੀ ਹੂੰ ਧੱਕਾ ਖਾਏ। ਜੇ ਕੋਈ ਮਨਮੁਖ ਬੰਦਾ ਗੁਰਮੁਖ ਦੇ ਨਾਲ ਟੱਕਰ ਲੈਂਦਾ ਹੈ ਤੇ ਉਹ ਆਪਣਾ ਨੁਕਸਾਨ ਆਪ ਹੀ ਕਰਵਾ ਲੈਂਦਾ ਹੈ। ਪਰ ਇਹਦੇ ਨਾਲ ਇੱਕ ਗੱਲ ਹੋਰ ਚੇਤੇ ਰੱਖਣ ਵਾਲੀ ਹੈ ਕਿ ਜੇ ਦੋਵੇਂ ਮਨਮੁਖ ਹੀ ਲੜਦੇ ਹੋਣ ਫੇਰ, ਜੇ ਗੁਰਮੁਖ ਹੈ ਇੱਕ ਪਾਸੇ, ਇੱਕ ਪਾਸੇ ਮਨਮੁਖ ਹੈ, ਉਹਨਾਂ ਦੇ ਵਿੱਚੋਂ ਜਿਹੜਾ ਗੁਰਮੁਖ ਹੈ ਨਾ, ਉਹ ਜਿੱਤੇਗਾ, ਤਾਂ ਮਨਮੁਖ ਹੈ ਉਹ ਹਾਰ ਜਾਏਗਾ। ਜਿਹੜਾ ਵੱਡਾ ਮਨਮੁਖ ਹੋਵੇਗਾ ਉਹ ਜਿੱਤ ਜਾਏਗਾ। ਅਸੀਂ ਜਦੋਂ ਕਹਿੰਦੇ ਹਾਂ ਨਾ ਵੀ ਮੈਂ ਤੇ ਸੱਚ ਦੇ ਮਾਰਗ ਤੇ ਚੱਲਦਾ, ਭਲਿਆ ਲੋਕਾ ਆਪਣੇ ਅੰਦਰ ਝਾਤੀ ਮਾਰ ਕੇ ਵੇਖ, ਤੂੰ ਪੂਰੀ ਤਰ੍ਹਾਂ ਸੱਚ ਦੇ ਮਾਰਗ ਤੇ ਤੂੰ ਵੀ ਨਹੀਂ ਚੱਲਦਾ। ਜਿੰਨਾ ਕੁ ਤੇਰਾ ਦਾਅ ਲੱਗਦਾ ਤੂੰ ਵੀ ਲਾ ਲੈਂਦਾ, ਜਿੰਨਾ ਕੁ ਤੇਰੇ ਕੋਲ ਕੋਈ, ਜਿਵੇਂ ਉਹ ਕਹਿੰਦੇ ਨਾ, ਜੋ ਦਾੜ੍ਹ ਥੱਲੇ ਤੇਰੀ ਆਉਂਦਾ ਤੂੰ ਵੀ ਚੱਬ ਜਾਂਦਾ। ਹਾਂ, ਜਿਹਦੇ ਨਾਲ ਤੇਰਾ ਕੋਈ ਵਿਰੋਧ ਹੋ ਗਿਆ ਹੋਵੇ, ਉਹਦੇ ਵੱਲ ਵੇਖ ਕੇ ਤੂੰ ਕਵੇਂ ਅਸੀਂ ਤੇ ਜੀ ਨਿੱਕੀ ਮੋਟੀ ਕੋਈ ਕਰਦੇ ਹੋਵਾਂਗੇ, ਉਹ ਤੇ ਵੱਡਾ ਪਾਪੀ ਹੈ, ਤੇ ਬਿਲਕੁਲ ਗੱਲ ਠੀਕ ਹੈ।
ਅੰਦਰ ਜੀ ਦਰਸ਼ਨ ਕਰਨ ਤੋਂ ਬਾਅਦ ਅਸੀਂ ਸੋਚਿਆ ਲੰਗਰ ਵਿੱਚ ਬੈਠ ਕੇ ਔਰ ਬਹੁਤ ਹੀ ਵਧੀਆ ਲੱਗਿਆ ਦਰਸ਼ਨ ਕਰਕੇ।
ਜੇ ਕੋਈ ਭੁੱਜੇ ਛੋਲੇ ਖਾਂਦਾ ਹੋਵੇ ਤੇ ਜਿੰਨੇ ਕੁ ਖਾਧੇ ਗਏ ਤੇ ਜਿੰਨੇ ਖਾਧੇ ਜਾ ਰਹੇ ਤੇ ਜਿਹੜੇ ਝੋਲੀ ਵਿੱਚ ਪਏ, ਉਹ ਸਾਰੇ ਖਾਧੇ ਜਾਣੇ ਨੇ ਨਾ। ਜਿਹੜੇ ਜੀਵ ਮਾਰੇ ਗਏ ਉਹਨਾਂ ਵੱਲ ਧਿਆਨ ਧਰ ਤੇ ਜਿਹੜੇ ਮਰਦੇ ਪਏ।